ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ, ਤਿਸ ਕਾਰਜ ਆਵੈ ਰਾਸ। ਧੰਨ ਸਤਿਗੁਰੂ ਜੁਗੋ ਜੁਗ ਅਟਲ, ਹਾਜ਼ਰਾ ਹਜੂਰ, ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਜੋ ਸਰਵਣ ਕੀਤੇ ਹਨ। ਇਸ ਵਕਤ ਪਾਵਨ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ।
ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਬਿਰਾਜਦੇ ਹੋ, ਕੰਮਾਂ ਕਾਰਾਂ ਨੂੰ ਛੱਡ ਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੁਰੂ ਦਰਬਾਰ ਦੇ ਵਿੱਚ ਬੈਠ ਕਰਕੇ ਸਜ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਆਓ ਜੁੜ ਗਏ ਲੜੀਵਾਰ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ, ਜਦੋਂ ਕਿ ਪਿੰਡ ਕਾਲ ਚਰਾਨੀ ਵਿਖੇ ਬਿਰਾਜਮਾਨ ਸਨ। ਇੱਥੋਂ ਸਤਿਗੁਰੂ ਜੀ ਸੈਰ ਸਪਾਟੇ ਵਾਸਤੇ ਜਾਂਦੇ ਹੈ ਤਾਂ ਸਤਿਗੁਰਾਂ ਨੇ ਜੋ ਪਿਛਲੇ ਸਮੇਂ ਦੇ ਵਿੱਚ ਜੋ ਸਤਿਗੁਰਾਂ ਦਾ ਈਸਰ ਦਾਸ ਨਾਮ ਦਾ ਜੋ ਸਿੱਖ ਸੀਗਾ, ਸੱਪ ਦੀ ਜੂਨੀ ਦੇ ਵਿੱਚ ਪਿਆ ਹੋਇਆ ਸੀ, ਉਹਦਾ ਸਤਿਗੁਰਾਂ ਨੇ ਚੱਕ ਅਤਰ ਸਿੰਘ ਵਾਲਾ ਇੱਥੇ ਪਹੁੰਚ ਕਰਕੇ ਉਧਾਰ ਕੀਤਾ ਤੇ ਸੰਬੋਧਨ ਕਰਕੇ ਸੰਗਤਾਂ ਨੂੰ ਕਿਹਾ, ਕਦੇ ਵੀ ਭਾਈ ਸੇਵਾ ਕਰਦੇ ਸਮੇਂ, ਬਾਣੀ ਪੜ੍ਹਦੇ ਸਮੇਂ, ਚੰਗਾ ਕਰਮ ਕਰਦੇ ਸਮੇਂ ਮਾਣ ਨਹੀਂ ਕਰੀਦਾ ਤੇ ਗੁਰੂ ਦੇ ਘਰ ਦਾ ਜਿਹੜਾ ਪੈਸਾ ਹੈ, ਗੁਰੂ ਦੇ ਘਰ ਦੀ ਜਿਹੜੀ ਕਾਰ ਭੇਟ ਹੈਗੀ, ਉਹ ਕਦੇ ਰੱਖੀ ਦੀ ਨਹੀਂ, ਉਹ ਗੁਰੂ ਦੇ ਘਰ ਦੇ ਵਿੱਚ ਹੀ ਪਹੁੰਚਾ ਦੇਣੀ ਚਾਹੀਦੀ ਹੈ। ਕੋਈ ਸਰਦਾਰ ਸੀ ਜਿਹੜਾ ਗੁਰੂ ਦੇ ਨਾਮ ਤੇ ਕਾਰ ਭੇਟਾ ਇਕੱਠੀ ਕਰਦਾ ਸੀ, ਪਹੁੰਚਾਉਂਦਾ ਹੈ ਨਹੀਂ ਸੀ ਗੁਰੂ ਦੇ ਘਰ, ਆਪ ਹੀ ਰੱਖ ਲੈਂਦਾ ਸੀ, ਮਾਇਆ ਦੇ ਨਾਲ ਮੋਹ ਸੀ, ਤਾਂ ਉਹਨੂੰ ਸੱਪ ਬਣਨਾ ਪਿਆ। ਤੇ ਪਾਤਸ਼ਾਹ ਜੀ ਸੰਗਤਾਂ ਨੂੰ ਕਹਿੰਦੇ, ਭਾਈ ਇਹੋ ਜਿਹੀਆਂ ਟੇਢੀਆਂ ਜੂਨਾਂ ਦੇ ਵਿੱਚ ਫਿਰ ਪੈਣਾ ਪੈਂਦਾ ਜਦੋਂ ਕੋਈ ਮਨੁੱਖ ਇੱਦਾਂ ਗਲਤੀਆਂ ਕਰਦਾ ਹੈ। ਦਸਵੰਧ ਕੱਢਣਾ ਚਾਹੀਦਾ, ਦਸਾਂ ਨੌਹਾਂ ਦੀ ਕਿਰਤ ਕਰਨੀ ਚਾਹੀਦੀ ਹੈ, ਵੰਡ ਕੇ ਛਕਣਾ ਚਾਹੀਦਾ ਹੈ, ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ। ਫਿਰ ਇੱਥੋਂ ਸਤਿਗੁਰੂ ਜੀ ਅਗਲਾ ਪਿੰਡ ਕੋਟ ਗੁਰੂ ਕਾ ਉੱਥੇ ਪਹੁੰਚਦੇ ਹੈ। ਕੱਲਾ ਗੁਰੂ ਕਾ ਵੀ ਕਹਿ ਦਿੰਦੇ ਹੈ, ਪਿੰਡ ਗੁਰੂ ਕਾ, ਤੇ ਕੋਟ ਗੁਰੂ ਵੀ ਆਖ ਦਿੰਦੇ ਹੈ। ਉੱਥੇ ਸਤਿਗੁਰੂ ਜੀ ਪਹੁੰਚੇ ਆ, ਕੁਝ ਸਮਾਂ ਰਹੇ ਹੈ। ਬਾਅਦ ਦੇ ਵਿੱਚ ਇਹ ਜਿਹੜਾ ਨਗਰ ਹੈ ਸੋਢੀ ਵੰਸ਼ ਦੇ ਵਿੱਚੋਂ ਸੋਢੀ ਬਨਵਾਲੀ ਜੀ, ਉਹਨਾਂ ਦੇ ਸੁਪੁੱਤਰ ਅਭੈ ਤੇ ਅਭੈ ਰਾਮ ਤੇ ਅਜੈ ਰਾਮ, ਇਹ ਦੋ ਪੁੱਤਰ ਹੋਏ ਆ ਸੋਢੀ ਬਨਵਾਲੀ ਦੇ। ਉਹਨਾਂ ਨੇ ਫਿਰ ਇਹ ਨਗਰ ਵਸਾਇਆ। ਇੱਥੋਂ ਸਤਿਗੁਰੂ ਜੀ ਹੁੰਦੇ ਹੋਏ ਇੱਥੇ ਬਠਿੰਡੇ ਦੇ ਲਾਗੇ ਜੱਸੀ ਬਾਗ ਵਾਲੀ ਉੱਥੇ ਸਤਿਗੁਰੂ ਜੀ ਪਹੁੰਚਦੇ ਆ। ਇੱਥੇ ਦੋ ਪਿੰਡ ਹੈਗੇ, ਇੱਕ ਪਿੰਡ ਜੱਸੀ ਹੈ ਬਠਿੰਡੇ ਲਾਗੇ, ਕੱਲਾ ਜੱਸੀ, ਇੱਕ ਜੱਸੀ ਬਾਗ ਵਾਲੀ ਹੈ। ਇਹ ਦੋ ਪਿੰਡ ਹੈਗੇ ਇੱਥੇ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜੱਸੀ ਬਾਗ ਵਾਲੀ ਪਹੁੰਚਦੇ ਹੈ। ਸਤਿਗੁਰਾਂ ਦਾ ਅਨੰਨ ਸੇਵਕ ਹੈ ਜਿਹੜਾ ਭਾਈ ਮਿੱਤ ਸਿੰਘ, ਉਹਦੇ ਘਰ ਦੇ ਵਿੱਚ ਘਰ ਨੂੰ ਭਾਗ ਲਾਉਂਦੇ ਆ, ਚਰਨ ਪਾਉਂਦੇ ਆ ਸਤਿਗੁਰੂ ਜੀ, ਤੇ ਉੱਥੇ ਰਾਤ ਕੱਟਦੇ ਆ ਸਤਿਗੁਰੂ ਗੁਰੂ ਗਰੀਬ ਨਿਵਾਜ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੁੱਖੂ ਤੇ ਬੁੱਧੂ ਜਿਹੜੇ ਸਨ ਘੁੱਦੇ ਪਿੰਡ ਦੇ ਰਹਿਣ ਵਾਲੇ, ਜਿਨ੍ਹਾਂ ਨੇ ਕਾ ਸਤਿਗੁਰਾਂ ਨੂੰ ਪਿੰਡ ਬਾਜਕ ਵਿਖੇ ਆਖਿਆ ਸੀ ਵੀ ਪਾਤਸ਼ਾਹ ਜੀ ਉਹ ਨੀਲਾ ਬਾਣਾ ਪਾ ਕੇ ਤੁਸੀਂ ਉੱਚ ਦੇ ਪੀਰ ਬਣੋ, ਤਾਂ ਸਤਿਗੁਰਾਂ ਨੇ ਫਿਰ ਉਦੋਂ ਉਹਨਾਂ ਦੇ ਆਖਣ ਤੇ ਉੱਚ ਦੇ ਪੀਰ ਬਣੇ ਤੇ ਨੀਲਾ ਬਾਣਾ ਪਾਇਆ। ਤੇ ਨੀਲਾ ਬਾਣਾ ਫਿਰ ਸਤਿਗੁਰਾਂ ਨੇ ਲਾਹਿਆ ਨਹੀਂ। ਪਿੰਡ ਬਾਜਕ ਤੋਂ ਕਾਲ ਚੜਾਣੀ ਹੁੰਦੇ ਹੋਏ ਸਤਿਗੁਰੂ ਜੀ ਚੱਕ ਅਤਰ ਸਿੰਘ ਵਾਲਾ ਕੋਟ ਗੁਰੂ ਤੋਂ ਹੁੰਦੇ ਹੋਏ ਇਸੇ ਤਰ੍ਹਾਂ ਨੀਲੇ ਬਾਣੇ ਦੇ ਵਿੱਚ ਇੱਥੇ ਪਹੁੰਚੇ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਇੱਥੇ ਪਹੁੰਚੇ ਤੇ ਰਾਤ ਕੱਟੀ ਭਾਈ ਮਿੱਤ ਸਿੰਘ ਦੇ ਘਰ।
ਉੱਥੋਂ ਫਿਰ ਸਤਿਗੁਰੂ ਜੀ ਮਿੱਤ ਸਿੰਘ ਦੇ ਘਰੋਂ ਅੰਮ੍ਰਿਤ ਵੇਲੇ ਸੁਬਾਹ ਆ ਰਹੇ। ਅੱਜ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਬਾਗਸਰ ਸਾਹਿਬ, ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਕਿਲੇ ਵਾਂਗੂ ਸਰੋਵਰ ਬਣਿਆ ਹੋਇਆ ਬੜਾ ਵਧੀਆ। ਜਿੱਥੇ ਸਰੋਵਰ ਹੈ ਉੱਥੇ ਇੱਕ ਛਪੜੀ ਸੀਗੀ ਉਸ ਵੇਲੇ। ਛਪੜੀ ਦੇ ਵਿੱਚ ਬੜਾ ਵਧੀਆ ਜਲ ਹੈ ਕਿ ਸਤਿਗੁਰੂ ਜੀ ਜਦੋਂ ਇੱਥੇ ਪਹੁੰਚਦੇ ਆ ਉਦੋਂ ਗਰਮੀ ਬੜੀ ਸੀ, ਜੇਠ ਹਾੜ੍ਹ ਦੀਆਂ ਧੁੱਪਾਂ ਪੈਂਦੀਆਂ ਸਨ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਛਪੜੀ ਦੇ ਕੋਲ ਪਹੁੰਚਦੇ ਆ, ਠੰਡਾ ਜਲ ਹੈ, ਸੀਤਲ ਜਲ ਹੈ, ਪਵਿੱਤਰ ਜਲ ਆ ਗਿਆ। ਤਾਂ ਘੋੜੇ ਸਮੇਤ ਸਤਿਗੁਰਾਂ ਦੇ ਨੀਲੇ ਬਸਤਰ ਪਾਏ ਹੋਏ ਹੈ। ਤਾਂ ਸਤਿਗੁਰੂ ਜੀ ਉਸੇ ਤਰ੍ਹਾਂ ਹੀ ਛਪੜੀ ਦੇ ਵਿੱਚ ਘੋੜੇ ਸਮੇਤ ਹੀ ਵੜ ਗਏ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਤਖਤੂਪੁਰੇ ਵੀ ਇਸੇ ਤਰ੍ਹਾਂ ਹੀ ਘੋੜੇ ਸਮੇਤ ਹੀ ਵੜੇ ਸਨ ਉਸ ਛਪੜੀ ਦੇ ਵਿੱਚ। ਤਾਂ ਇੱਥੇ ਵੀ ਸਤਿਗੁਰਾਂ ਨੇ ਇਸੇ ਤਰ੍ਹਾਂ ਇਸ਼ਨਾਨ ਕੀਤਾ। ਹੁਣ ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਘੋੜੇ ਸਮੇਤ ਛਪੜੀ ਦੇ ਵਿੱਚ ਵੜਦੇ ਐ ਤਾਂ ਸਤਿਗੁਰਾਂ ਦੇ ਨੀਲੇ ਬਸਤਰ ਪਾਏ ਹੋਏ ਸਨ, ਤੇ ਜਦੋਂ ਅਗਲੇ ਪਾਸੇ ਜਾ ਕੇ ਨਿਕਲਦੇ ਐ ਤੇ ਸਤਿਗੁਰਾਂ ਦੇ ਜਿਹੜੇ ਨੀਲੇ ਬਸਤਰ ਸੀ ਉਹ ਚਿੱਟੇ ਰੰਗ ਦੇ ਹੋ ਗਏ। ਹੁਣ ਇੱਥੇ ਅਸੀਂ ਇਸ ਗੱਲ ਨੂੰ ਮੰਨਦੇ ਆਂ ਵੀ ਸਤਿਗੁਰੂ ਜੀ ਦੇ ਚੋਜ ਆ ਜਿਹੜੇ, ਉਹ ਵਾਹਿਗੁਰੂ ਦੇ ਚੋਜ ਵਾਹਿਗੁਰੂ ਜਾਣਦਾ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਪਰਮਾਤਮਾ ਦੇ ਰੰਗਾਂ ਦਾ ਕੋਈ ਭੇਦ ਨਹੀਂ ਹੈ। ਤਾਈਓ ਕਿਸੇ ਨੇ ਆਖਿਆ ਕਿ ਉਹ ਪਰਮਾਤਮਾ ਦੇ ਰੰਗਾਂ ਨੂੰ ਕੋਈ ਭੇਤ ਨਹੀਂ ਪਾ ਸਕਦਾ, ਕੋਈ ਜਾਣ ਨਹੀਂ ਸਕਦਾ। ਤੇਰਿਆਂ ਰੰਗਾਂ ਨੂੰ ਤੂੰ ਹੀ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ।
ਕਿਸੇ ਦੇ ਘਰ ਪੁੱਤ ਤੇ ਕਿਸੇ ਦੇ ਘਰ ਧੀ ਵੀ ਨਹੀਂ, ਕਿਸੇ ਕਵੀ ਨੇ ਆਖਿਆ। ਕਹਿੰਦੇ ਵਾਹਿਗੁਰੂ ਦੇ ਰੰਗ ਐਸੇ ਆ, ਕਿਸੇ ਨੂੰ ਤਾਂ ਇੱਕ ਦੀ ਬਜਾਏ ਚਾਰ ਚਾਰ ਪੁੱਤ ਦੇ ਦਿੰਦਾ, ਕਿਸੇ ਦੇ ਘਰ ਧੀ ਵੀ ਨਹੀਂ ਤੇ ਕਿਸੇ ਨੂੰ ਧੀ ਵੀ ਨਹੀਂ ਜੁੜਦੀ, ਕਿਸੇ ਦੇ ਕੋਲ ਮਹਿਲ ਤੇ ਕਿਸੇ ਦੇ ਕੋਲ ਕੁੱਲੀ ਵੀ ਨਹੀਂ, ਤੇ ਕੋਈ ਮਹਿਲਾਂ ਦੇ ਵਿੱਚ ਬੈਠਦਾ, ਮਹਿਲ ਜੁੜ ਜਾਂਦੇ ਹੈ ਤੇ ਕਿਸੇ ਨੂੰ ਕੁੱਲੀ ਵੀ ਨਹੀਂ ਜੁੜਦੀ ਹੈਗੀ। ਇਹ ਪ੍ਰਮਾਤਮਾ ਦੇ ਰੰਗ ਹੈ, ਉਹਦੀ ਰਜ਼ਾ ਨੂੰ, ਉਹਦੇ ਰੰਗਾਂ ਨੂੰ ਉਹ ਪ੍ਰਮਾਤਮਾ ਜਾਣਦਾ ਹੈ। ਹੁਣ ਸਤਿਗੁਰੂ ਜੀ ਜਦੋਂ ਇੱਥੋਂ ਛਪੜੀ ਦੇ ਵਿੱਚ ਵੜਦੇ ਆ, ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਜਾਂਦੇ ਆ ਵਿੱਚ ਦੀ ਲੰਘ ਕੇ, ਤਾਂ ਸਤਿਗੁਰਾਂ ਦੇ ਨੀਲੇ ਬਸਤਰ ਚਿੱਟੇ ਹੋ ਜਾਂਦੇ ਆ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਸ ਛਪੜੀ ਦਾ ਨਾਮ ਰੱਖਿਆ ਬਗਸਰ। ਬਗਸਰ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਨਾ, ਤਾਂ ਸਤਿਗੁਰਾਂ ਨੇ ਨਾਮ ਦਿੱਤਾ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ। ਇੱਥੇ ਸਥਾਨ ਬਣੂ, ਅਸਥਾਨ ਦਾ ਨਾਮ ਬਗਸਰ ਹੋਵੇਗਾ, ਇਹ ਛਪੜੀ ਦਾ ਨਾਮ ਬਗਸਰ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਦਸ ਦਿਨ ਰਹੇ ਜੱਸੀ ਬਾਗ ਵਾਲੇ। ਹੁਣ ਇਹ ਜਿਹੜੀ ਛਪੜੀ ਹੈ, ਇਹ ਜਿਹੜਾ ਤਾਲ ਹੈ, ਇਹਦਾ ਜਿਹੜਾ ਇਤਿਹਾਸ ਹੈਗਾ, ਸ੍ਰੀ ਰਾਮਚੰਦਰ ਜੀ ਜਿਹੜੇ ਹੋਏ ਹੈਗੇ, ਸ੍ਰੀ ਰਾਮਚੰਦਰ ਜੀ ਦੇ ਪੁੱਤਰ ਲਘੂ ਤੇ ਕਸ਼ੂ, ਉਹਨਾਂ ਦੇ ਨਾਲ ਵੀ ਇਹ ਇਤਿਹਾਸ ਜੁੜਦਾ। ਜਦੋਂ ਘੋੜਾ ਛੱਡਿਆ ਸੀਗਾ ਤੇ ਲਘੂ ਤੇ ਕਸ਼ੂ ਨੇ ਉਹ ਘੋੜਾ ਪਕੜ ਲਿਆ, ਚੱਕਰਵਰਤੀ ਘੋੜਾ ਸੀ ਜਿਹੜਾ, ਤੇ ਜੰਗ ਹੋਈ। ਤਾਂ ਹੁਣ ਗੁਰੂ ਪਿਆਰਿਓ, ਉਦੋਂ ਫਿਰ ਕੁੱਲ ਪਾਤ ਦਾ ਜਿਹੜਾ ਦੋਸ਼ ਲੱਗਿਆ ਸੀ, ਇੱਥੇ ਆ ਕੇ ਇਸ ਤਾਲ ਦੇ ਵਿੱਚ, ਇਸ ਛਪੜੀ ਦੇ ਵਿੱਚ ਉਹਨਾਂ ਨੇ ਇਸ਼ਨਾਨ ਕੀਤਾ, ਮੁਕਤ ਹੋਏ, ਮੁਕਤੀ ਲਈ। ਤੇ ਉਹ ਜਿਹੜਾ ਕੁੱਲ ਪਾਤ ਦਾ, ਕੁੱਲ ਘਾਤ ਦਾ ਜਿਹੜਾ ਦੋਸ਼ ਲੱਗਿਆ ਸੀ, ਤੇ ਉਹ ਦੋਸ਼ ਇੱਥੇ ਆ ਕੇ ਇਸ਼ਨਾਨ ਕਰਕੇ ਲਾਹਿਆ। ਦੇ ਨਾਲ ਵੀ, ਲਘੂ ਤੇ ਕਸ਼ੂ ਦੇ ਨਾਲ ਵੀ ਇਹ ਇਤਿਹਾਸ ਜੁੜਦਾ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਇੱਥੇ ਬਿਰਾਜਦੇ ਹੈ, ਤਾਂ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਸਿੱਖ ਸੰਗਤਾਂ ਨੂੰ ਤਾਰ ਰਹੇ। ਅਨੇਕਾਂ ਸਿੱਖ ਸੰਗਤਾਂ ਇੱਥੇ ਪਹੁੰਚਦੀਆਂ, ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਦੀਆਂ। ਰੋਜ਼ਾਨਾ ਦੀ ਤਰ੍ਹਾਂ ਮੇਰੇ ਸਤਿਗੁਰੂ ਜੀ ਦੀਵਾਨ ਲਾਉਂਦੇ ਹੈ ਤੇ ਸਿੱਖ ਸੰਗਤਾਂ ਨੂੰ ਤਾਰਨਾ ਕਰਦੇ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਿੱਖ ਸੰਗਤਾਂ ਨੂੰ ਇੱਕੋ ਹੀ ਬਾਤ ਆਖਦੇ ਹੈ, ਕਹਿੰਦੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਤੇ ਭਰੋਸਾ ਰੱਖੋ। ਜੇ ਉਹ ਵਾਹਿਗੁਰੂ ਸਾਨੂੰ ਜਨਮ ਦੇ ਸਕਦਾ ਤੇ ਉਹ ਰੋਜੀ ਵੀ ਦਿੰਦਾ। ਮੇਰਾ ਸਤਿਗੁਰੂ ਸਾਡੀ ਪ੍ਰਤਪਾਲਨਾ ਵੀ ਕਰਦਾ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਭਾਈ ਉਹ ਵਾਹਿਗੁਰੂ ਸਾਡਾ ਆਗੂ ਹੈ, ਪਰਮਾਤਮਾ ਸਾਨੂੰ ਦਾਤਾਂ ਦੇਣ ਵਾਲਾ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ ਹਮ ਬਾਰਕ ਤੁਮਰੇ ਤਾਰੇ। ਭਾਈ ਆਪਾਂ ਬੱਚੇ ਆ ਉਸ ਵਾਹਿਗੁਰੂ ਦੇ। ਬੱਚਿਆਂ ਨੂੰ ਮਾਂ ਬਾਪ ਰੋਜੀ ਦਿੰਦਾ ਹੈ, ਸਭ ਕੁਛ ਦਿੰਦਾ, ਪਹਿਨਣ ਨੂੰ ਦਿੰਦਾ, ਰੱਖਿਆ ਕਰਦਾ, ਖਿਆਲ ਕਰਦਾ। ਭਾਈ ਅਕਾਲ ਪੁਰਖ ਵਾਹਿਗੁਰੂ ਸਾਡਾ ਬਾਪੂ ਹੈ, ਸਾਡੀ ਮਾਂ ਹੈ। ਮੇਰਾ ਵਾਹਿਗੁਰੂ ਸਾਡਾ ਖਿਆਲ ਕਰਦਾ, ਸਾਨੂੰ ਰੋਟੀ ਵੀ ਦਿੰਦਾ ਕਿ ਤਾਂ ਸਾਡੀ ਰੱਖਿਆ ਵੀ ਕਰਦਾ ਤੇ ਸਤਿਗੁਰੂ ਪ੍ਰਤਪਾਲਨਾ ਵੀ ਕਰਦਾ ਹੈ। ਤੇ ਸਤਿਗੁਰੂ ਜੀ ਸਾਨੂੰ ਪਹਿਨਣ ਨੂੰ ਵੀ ਦਿੰਦਾ, ਸਾਰੀਆਂ ਦਾਤਾਂ ਬਖਸ਼ਿਸ਼ ਕਰਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਵੀ ਮੰਗਾਂਗੇ ਪ੍ਰਮਾਤਮਾ ਤੋਂ ਉਹ ਵਾਹਿਗੁਰੂ ਦਿੰਦਾ ਹੈ। ਪ੍ਰਮਾਤਮਾ ਦੇ ਘਰ ਦੇ ਵਿੱਚੋਂ ਬਹੁਤ ਕੁਝ ਮਿਲਦਾ ਹੈ, ਪਰ ਮੰਗਣ ਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਜਾਂਚ ਕਿੱਦਾਂ ਹੋਵੇਗੀ? ਸਤਿਗੁਰੂ ਜੀ ਕਹਿੰਦੇ ਮਨ ਦੇ ਵਿੱਚ ਭਰੋਸਾ ਹੋਣਾ ਚਾਹੀਦਾ ਹੈ। ਵਾਹਿਗੁਰੂ ਦੇ ਉੱਪਰ ਭਰੋਸਾ ਹੋਵੇ ਤਾਂ ਵਾਹਿਗੁਰੂ ਸਭ ਕੁਝ ਦਿੰਦਾ ਹੈ। ਪਰ ਜੇ ਵਾਹਿਗੁਰੂ ਤੇ ਭਰੋਸਾ ਨਹੀਂ ਤਾਂ ਫਿਰ ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਈਏ, ਭਾਵੈ ਸੌ ਗੇੜਾ ਆਵੋ ਜਾਓ। ਸਤਿਗੁਰੂ ਜੀ ਕਹਿੰਦੇ ਸੌ ਵਾਰੀ ਆ ਕੇ ਮੱਥਾ ਟੇਕ ਲਈਏ ਤਾਂ ਤਾਂ ਵੀ, ਸੌ ਵਾਰੀ ਅਰਦਾਸਾਂ ਕਰ ਲਈਏ ਤੇ ਤਾਂ ਵੀ ਗੁਰੂ ਪਿਆਰੋ ਸਾਨੂੰ ਕੁਝ ਨਹੀਂ ਮਿਲਣਾ, ਜੇ ਮਨ ਦੀ ਆਸਾ ਭਾਵਨਾ ਨਹੀਂ ਸਹੀ। ਸਾਡੀ ਭਾਵਨਾ ਸ਼ੁੱਧ ਹੋਣੀ ਚਾਹੀਦੀ ਹੈ, ਗੁਰੂ ਦੇ ਨਾਲ ਪ੍ਰੇਮ ਹੋਣਾ ਚਾਹੀਦਾ ਹੈ। ਗੁਰੂ ਦੇ ਤਾਈਂ ਗੁਰੂ ਪਿਆਰੋ ਸਾਡਾ ਮਨ ਅੰਦਰੋਂ ਹੋਣਾ ਚਾਹੀਦਾ, ਜੁੜਿਆ ਹੋਣਾ ਚਾਹੀਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਤੇ ਉਹਨਾਂ ਨੇ ਪ੍ਰਮਾਤਮਾ ਨੂੰ ਪਾਇਆ, ਗੁਰੂ ਦੀ ਕਿਰਪਾ ਨੂੰ ਪ੍ਰਾਪਤ ਕੀਤਾ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਇੱਥੇ ਬਿਰਾਜਮਾਨ ਹੈ ਤਾਂ ਭਾਈ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਨੇ ਜਦੋਂ ਧੰਨ ਗੁਰੂ ਅੱਠਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਕਿ ਬਾਬਾ ਭਇਆ ਬਕਾਲੇ, ਜਦੋਂ ਜੋਤੀ ਜੋਤ ਸਮਾਏ ਸਨ ਗੁਰੂ ਅੱਠਵੇਂ ਪਾਤਸ਼ਾਹ ਜੀ, ਵੀ ਬਕਾਲੇ ਦੇ ਵਿੱਚ ਨੌਵੀਂ ਜੋਤ ਹੋਵੇਗੀ, ਤਾਂ ਮੱਖਣ ਸ਼ਾਹ ਲਬਾਣੇ ਨੇ ਜਦੋਂ ਇੱਥੇ ਆਇਆ ਸੀ, ਧੰਨ ਗੁਰੂ ਨੌਵੇਂ ਪਾਤਸ਼ਾਹ ਜੀ ਨੂੰ ਪ੍ਰਗਟ ਕੀਤਾ ਸੀ। ਕੋਠੇ ਤੇ ਚੜ੍ਹ ਕੇ ਉੱਪਰ ਰੌਲਾ ਪਾਇਆ, ਗੁਰਲਾਧੋ ਰੇ ਗੁਰਲਾਧੋ ਰੇ, ਭਾਈ ਸੱਚਾ ਗੁਰੂ ਲੱਭ ਗਿਆ। ਹੁਣ ਭਾਈ ਮੱਖਣ ਸ਼ਾਹ ਲਬਾਣਾ ਦਾ ਪੁੱਤਰ ਭਾਈ ਲਾਲ ਸਿੰਘ, ਭਾਈ ਲਾਲ ਸਿੰਘ ਸੀ ਜਿਹੜਾ, ਉਹ ਗੁੜ ਦਾ ਵਪਾਰ ਕਰਦਾ। ਹੁਣ ਗੁੜ ਦਾ ਜਦੋਂ ਵਪਾਰ ਕਰਦਾ, ਜਦੋਂ ਉਹਨੂੰ ਪਤਾ ਲੱਗਿਆ ਵੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਪਹੁੰਚੇ ਹੋਏ ਐ ਜੱਸੀ ਬਾਗ ਵਾਲੇ, ਤਾਂ ਹੁਣ ਉਹਦੇ ਕੋਲ ਤੀਹ ਮਣ ਗੁੜ ਸੀਗਾ ਉਸ ਟਾਈਮ ਤੇ, ਤੇ ਤੀਹ ਮਣ ਗੁੜ ਲੈ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਇੱਥੇ ਪਹੁੰਚਿਆ। ਤਾਂ ਹੁਣ ਗੁੜ ਲੈ ਕੇ ਜਦੋਂ ਸਤਿਗੁਰਾਂ ਦੇ ਕੋਲ ਪਹੁੰਚਿਆ ਤੇ ਸਤਿਗੁਰਾਂ ਨੂੰ ਨਮਸਕਾਰ ਕੀਤੀ, ਪਾਤਸ਼ਾਹ ਕਿਰਪਾ ਕਰੋ, ਰਹਿਮਤਾਂ ਬਖਸ਼ੋ, ਤੇ ਮੇਰੀ ਜਿਹੜੀ ਸੇਵਾ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਤੇ ਸੇਵਾ ਲੈ ਕੇ ਆਏ, ਤੁਹਾਡੇ ਦਰਸ਼ਨ ਕਰਨ ਦੇ ਵਾਸਤੇ ਆਏ, ਤੇ ਸੇਵਾ ਮੇਰੀ ਪ੍ਰਵਾਨ ਕਰੋ। ਤੀਹ ਮਣ ਗੁੜ ਹੈਗਾ, ਇਹ ਇੱਥੇ ਮੈਂ ਭੇਟਾ ਕਰਨਾ ਗਾ ਤੁਹਾਡੇ ਚਰਨਾਂ ਦੇ ਵਿੱਚ। ਤਾਂ ਹੁਣ ਤੀਹ ਮਣ ਗੁੜ ਉੱਥੇ ਭੇਟਾ ਕੀਤਾ, ਸਤਿਗੁਰਾਂ ਦੇ ਅੱਗੇ ਅਰਪਣ ਕੀਤਾ। ਤਾਂ ਫਿਰ ਉਹ ਗੁੜ ਸੀ ਜਿਹੜਾ ਸਤਿਗੁਰਾਂ ਨੇ ਵੀ ਛਕਿਆ, ਸਿੱਖ ਫੌਜਾਂ ਨੇ ਵੀ ਛਕਿਆ, ਸੰਗਤ ਨੇ ਵੀ ਛਕਿਆ, ਤਾਂ ਘੋੜਿਆਂ ਨੂੰ ਵੀ ਛਕਾਇਆ ਗਿਆ। ਤੇ ਸਤਿਗੁਰੂ ਜੀ ਬੜੇ ਖੁਸ਼ ਹੋਏ ਤੇ ਭਾਈ ਲਾਲ ਸਿੰਘ ਨੂੰ ਬੜੀਆਂ ਸਤਿਗੁਰੂ ਜੀ ਅਸੀਸਾਂ ਦਿੰਦੇ ਐ, ਭਾਈ ਜਿਵੇਂ ਧੰਨ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਤੇਰੇ ਬਾਪੂ ਨੂੰ ਤਾਰਨਾ ਕੀਤਾ ਹੈ, ਮੱਖਣ ਸ਼ਾਹ ਲਬਾਣਾ ਨੂੰ, ਤੇ ਤੈਨੂੰ ਵੀ ਸਤਿਗੁਰੂ ਜੀ ਕਿਰਪਾ ਕਰਨਗੇ, ਤੇਰੀਆਂ ਵੀ ਮਨ ਦੀਆਂ ਇੱਛਾ ਭਾਵਨਾਵਾਂ ਪੂਰੀਆਂ ਕਰਨਗੇ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਬਣੀ ਰਹੇਗੀ। ਪੂਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਦਾ ਹੀ ਗੁਰੂ ਦੀ ਕਿਰਪਾ ਬਣੀ ਰਹੇਗੀ, ਸਦਾ ਤੇਰੇ ਸਿਰ ਤੇ ਮਿਹਰਾਂ ਦਾ ਹੱਥ ਰਹੇਗਾ। ਤੇ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਨੇਕਾਂ ਹੀ ਅਸੀਸਾਂ ਬਖਸ਼ਿਸ਼ ਕੀਤੀਆਂ।
ਤਾਂ ਹੁਣ ਸਤਿਗੁਰੂ ਜੀ ਸਿੱਖ ਸੰਗਤਾਂ ਨੂੰ ਤਾਰਨਾ ਕਰਦੇ ਹੈ। ਜਿਹੜਾ ਅਗਲਾ ਪਾਵਨ ਇਤਿਹਾਸ ਆ ਗੁਰੂ ਪਿਆਰਿਓ, ਉਹ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨਗੇ, ਰਹਿਮਤਾਂ ਬਖਸ਼ਿਸ਼ ਕਰਨਗੇ ਤੇ ਅਗਲਾ ਪਾਵਨ ਇਤਿਹਾਸ ਜਿਹੜਾ ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਪਾਵਨ ਇਤਿਹਾਸ ਦੇ ਨਾਲ ਜੁੜੇ ਰਹੀਏ ਤੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਲਾਹੇ ਪ੍ਰਾਪਤ ਕਰਦੇ ਰਹੀਏ। ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਇਹ ਲੋਕ ਸੁਖ ਗਏ ਪਰਲੋਕ ਸੁਹੇਲੇ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਲੋਕ, ਲੋਕ ਹੁੰਦਾ ਇੱਥੇ ਮਾਤ ਲੋਕ, ਪਰਲੋਕ ਸੁਹੇਲੇ, ਪਰਲੋਕ ਹੁੰਦਾ ਦਰਗਾਹ। ਦਰਗਾਹ ਦੇ ਵਿੱਚ ਜਦੋਂ ਅਸੀਂ ਇੱਥੋਂ ਜਾਂਦੇ ਹਾਂ ਛੱਡ ਕੇ ਮਾਤ ਲੋਕ ਨੂੰ, ਪਰਲੋਕ ਸੁਹੇਲੇ, ਜਿਹੜੇ ਭਾਈ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਹੁੰਦੇ ਆ, ਉਹਨਾਂ ਦਾ ਮੇਰਾ ਸਤਿਗੁਰੂ ਲੋਕ ਵੀ ਸਵਾਰ ਦਿੰਦਾ ਹੈ ਤੇ ਉਹਨਾਂ ਦਾ ਪਰਲੋਕ ਵੀ ਸਵਾਰਦਾ। ਕਿਉਂ? ਕਿਉਂਕਿ ਪਾਤਸ਼ਾਹ ਜੀ ਦਾ ਬਚਨ ਹੈ, ਈਹਾ ਖਾਟ ਚਲੋ ਹਰ ਲਾਹਾ ਆਗੈ ਬਸਨ ਸੁਹੇਲਾ। ਈਹਾ ਹੁੰਦਾ ਇੱਥੇ, ਇੱਥੋਂ ਜਿਹੜੇ ਭਾਈ ਲਾਹੇ ਪ੍ਰਾਪਤ ਕਰਕੇ ਲੈ ਕੇ ਜਾਂਦੇ ਆ, ਤੁਹਾਡੇ ਵਾਂਗੂ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੈਠਦੇ ਆ। ਤਾਂ ਗੁਰੂ ਪਿਆਰਿਓ, ਫਿਰ ਉਹਨਾਂ ਨੂੰ ਮੇਰਾ ਸਤਿਗੁਰੂ ਜੋ ਦਰਗਾਹ ਦੇ ਵਿੱਚ ਜਦੋਂ ਜਾਂਦੇ ਆ ਤਾਂ ਦਰਗਾਹ ਦੇ ਵਿੱਚ ਢੋਈ ਪ੍ਰਾਪਤ ਹੁੰਦੀ ਹੈ, ਜਗ੍ਹਾ ਪ੍ਰਾਪਤ ਹੁੰਦੀ ਹੈ ਤੇ ਗੁਰੂ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਪਰਲੋਕ ਸੁਹੇਲੇ, ਪਰਲੋਕ ਸੁਹੇਲਾ ਤੇ ਚੰਗਾ ਬਣ ਜਾਂਦਾ, ਸੁਖੀ ਬਣ ਜਾਂਦਾ। ਇੱਥੋਂ ਸਾਨੂੰ ਜਾਣਾ ਬੜਾ ਸੌਖਾ ਹੋ ਜਾਂਦਾ ਜਦੋਂ ਜੇਕਰ ਸਾਹਿਬ ਮਨੋ ਨਾ ਬਿਸਰੈ ਤਾਂ ਸਹਿਲਾ ਮਰਨਾ ਹੋਏ। ਮਰਨਾ ਸਾਡਾ ਸੌਖਾ ਹੋ ਜਾਂਦਾ ਜੇ ਸਾਹਿਬ ਪ੍ਰਭੂ ਪਰਮਾਤਮਾ ਸਾਡੇ ਮਨ ਦੇ ਵਿੱਚ ਵਸਿਆ ਹੋਇਆ। ਅਸੀਂ ਗੁਰੂ ਦੀ ਸੰਗਤ ਕੀਤੀ ਆ, ਸਤ ਸੰਗਤ ਮਿਲੇ ਸੋ ਤਰਿਆ। ਭਾਈ ਜਿਹਨੂੰ ਸੰਗਤ ਗੁਰੂ ਦੀ ਪ੍ਰਾਪਤ ਹੁੰਦੀ ਹੈ ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਗੁਰੂ ਦੀ ਜਾਂਦੀ ਹੈ, ਗੁਰੂ ਦੀ ਰਹਿਮਤ ਹੋ ਜਾਂਦੀ ਹੈ। ਗੁਰੂ ਪਿਆਰਿਓ, ਭਾਈ ਲਾਲ ਸਿੰਘ ਜੀ ਨੂੰ, ਮੱਖਣ ਸ਼ਾਹ ਲੁਬਾਣੇ ਦੇ ਸੁਪੁੱਤਰ ਨੂੰ ਸਤਿਗੁਰਾਂ ਨੇ ਤਾਰਨਾ ਕੀਤਾ। ਜੱਸੀ ਬਾਗ ਦੀਆਂ ਸਿੱਖ ਸੰਗਤਾਂ ਨੂੰ ਸਤਿਗੁਰਾਂ ਨੇ ਤਾਰਨਾ ਕੀਤਾ। ਭਾਈ ਮਿੱਤ ਸਿੰਘ ਸਤਿਗੁਰਾਂ ਦਾ ਅਨੰਨ ਸੇਵਕ ਹੈ ਜਿਹੜਾ, ਜਿਹਦੇ ਘਰ ਸਤਿਗੁਰਾਂ ਨੇ ਰਾਤ ਕੱਟੀ, ਤਾਂ ਸਤਿਗੁਰਾਂ ਨੇ ਉਹਨੂੰ ਵੀ ਅਨੇਕਾਂ ਅਸੀਸਾਂ ਬਖਸ਼ਿਸ਼ ਕੀਤੀਆਂ ਤੇ ਤਾਰਨਾ ਕੀਤਾ। ਤੇ ਸਤਿਗੁਰਾਂ ਨੇ ਕਿਰਪਾ ਕੀਤੀ ਭਾਈ ਉਸ ਨੂੰ ਭਾਗ ਲਾਏ ਤੇ ਆਖਿਆ, ਭਾਈ ਜਿਹੜਾ ਵੀ ਇੱਥੇ ਗੁਰੂ ਦਾ ਸਿੱਖ ਸੇਵਾ ਕਰੇਗਾ ਉਹੀ ਭਵਜਲ ਸਮੁੰਦਰ ਤੋਂ ਪਾਰ ਹੋ ਜਾ ਪਾਰ ਹੋ ਜਾਵੇਗਾ। ਸਤਿਗੁਰਾਂ ਦੀ ਕਿਰਪਾ ਸਦਾ ਬਣੀ ਰਹੇਗੀ। ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹਦਾ ਲੋਕ ਤੇ ਉਹਦਾ ਪਰਲੋਕ ਸਤਿਗੁਰੂ ਦੀ ਕਿਰਪਾ ਦੇ ਨਾਲ ਸਵਰ ਜਾਵੇਗਾ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿ ਪ੍ਰਸਾਦ। ਆਨੰਦ ਪਿਆਓ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਸਹਿ ਤੇ ਮਨ ਵਜੀਆ ਬਾਧਾਈ।